ਤੇ ਕੀ ਗੱਲ, ਜਿਹੜੇ ਦਰਖਤ ਕਦੋਂ ਦੇ ਡਿੱਗੇ ਹੋਏ ਨੇ, ਕਿਹਦੇ ਤੁਸੀਂ ਧਿਆਨ ਚ ਲਿਆਂਦਾ, ਕੋਈ ਐਕਸ਼ਨ ਕਿਉਂ ਨਹੀਂ ਲਿਆ ਜਾ ਰਿਹਾ, ਇਹ ਚੁੱਕੇ ਕਿਉਂ ਨਹੀਂ ਜਾ ਰਹੇ?
ਜੀ ਸਰ, ਪਹਿਲਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਜੀ।
ਤੇ ਇਹ ਥੋੜੇ ਦਿਨ ਦੀ ਗੱਲ ਹੈ ਜੀ, ਇੱਕ ਦਰਖਤ ਇੱਥੇ ਬਹੁਤ ਚਿਰ ਤੋਂ ਡਿੱਗਿਆ ਹੋਇਆ, ਜੋ ਕਿ ਆਪਣੀ ਜੜ ਛੱਡ ਕੇ ਦੂਜੇ ਦਰਖਤ ਦੇ ਆਸਰੇ ਖੜਿਆ ਹੈਗਾ ਇੱਕ ਪਾਸੇ।
ਮਿਨੀ ਸੈਕਟਰੀਏਟ ਦੇ ਸਾਹਮਣੇ ਜਿੱਥੇ ਬੂਥ ਬਣੇ ਹੋਏ ਨੇ,
ਮਿਨੀ ਸੈਕਟਰੀਏਟ ਦੇ ਪਿੱਛੇ ਜਾ ਕੇ ਬੂਥ ਦੇ ਵਿੱਚ ਜੀ, ਬੂਥਾਂ ਦੇ ਵਿੱਚ।
ਹੂੰ ਹੂੰ
3 ਮਹੀਨੇ ਪਹਿਲਾਂ ਦਰਖਤ ਗਿਰ ਗਿਆ। ਦੇਖੋ, ਅੱਗੇ ਸਾਹਮਣੇ ਸਕੂਟਰ ਮੋਟਰਸਾਈਕਲ ਖੜ੍ਹੇ ਨੇ, ਸਾਰੀ ਚੀਜ਼ਾਂ ਨੁਕਸਾਨ ਹੈ। ਉਸ ਤੋਂ ਬਾਅਦ ਦੇਖੋ, ਅਸੀਂ ਜਿਹੜਾ ਇਹ ਸਾਡਾ ਚੌਥਾ ਸਤੰਭ ਹੈ ਪ੍ਰੈਸ, ਇਹਨੂੰ ਤਾਂ ਅਸੀਂ ਬਾਅਦ 'ਚ ਬੁਲਾਇਆ। ਪਹਿਲਾਂ ਅਸੀਂ ਫੋਰੈਸਟ ਡਿਪਾਰਟਮੈਂਟ, ਪੁੱਡਾ ਡਿਪਾਰਟਮੈਂਟ, ਈਵਨ ਅਸੀਂ ਜਿਹੜੀ ਜਨ ਸਹਾਇਤਾ ਕੇਂਦਰ ਦੀ ਸੁਸਾਇਟੀ ਹੈ, ਉਹਨਾਂ ਨੂੰ ਵੀ ਫੋਨ ਕਰ ਚੁੱਕੇ, ਐਸਡੀਐਮ ਸਾਹਿਬ ਨੂੰ ਵੀ ਫੋਨ ਕਰ ਚੁੱਕੇ, ਹਰ ਬੰਦੇ ਨੂੰ ਹਰ ਕੋਸ਼ਿਸ਼ ਕਰ ਲਈ, ਪਰ ਇੱਥੇ ਇਸ ਦਰਖਤ ਨੂੰ ਛੇੜਨ ਲਈ ਕੋਈ ਨਹੀਂ ਆਇਆ। ਜੇ ਗਿਰ ਜਾਂਦਾ, ਤੁਸੀਂ ਦੇਖੋ ਵੀ ਵਾਹੀਕਲਾਂ ਦਾ ਨੁਕਸਾਨ, ਕੋਈ ਬੰਦਾ, ਕੋਈ ਬਜ਼ੁਰਗ ਬੈਠਾ, ਉਹਨੂੰ ਵੀ ਨੁਕਸਾਨ ਹੋ ਸਕਦਾ।
ਜੋ ਪਹਿਲੀ ਘਟਨਾ ਜਿਸ ਤਰ੍ਹਾਂ ਸਾਡੇ ਅਵਿਨਾਸ਼ ਕੰਬੋਜ ਪੱਤਰਕਾਰ ਨਾਲ ਵਾਪਰੀ ਹੋਈ ਜੀ, ਨਾ ਵਾਪਰੀ, ਇਸ ਕਰਕੇ ਡੀਸੀ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ ਕਿ ਪਟਿਆਲਾ ਹਦੂਦ ਅੰਦਰ ਅਗਰ ਕੋਈ ਵੀ ਪਿੱਲਰ, ਕੋਈ ਦਰਖਤ, ਕੋਈ ਬਿਲਡਿੰਗ ਇਹੀ ਜਿਹੀ ਹੈ ਡਿੱਗਣ ਵਾਲੀ, ਤਾਂ ਉਸ ਨੂੰ ਧਿਆਨ ਉਹੀ ਡਿਪਾਰਟਮੈਂਟ ਜਿਹਦੇ ਅਧੀਨ ਹੈ ਤਾਂ ਉਹਨੂੰ ਫਰਦਰ ਖਤਮ ਕਰੇਗਾ।
ਹਾਂ ਹਾਂ
ਪਰ ਅਫਸੋਸ ਦੀ ਗੱਲ, ਅਸੀਂ ਪੁੱਡਾ ਦੇ ਕਈ ਅਧਿਕਾਰੀਆਂ ਨੂੰ ਬੇਨਤੀ ਕਰ ਚੁੱਕੇ, ਪਰ ਉਹਨਾਂ ਨੇ ਹੁਣ ਤੱਕ ਦਰਖਤ ਵੱਲ ਧਿਆਨ ਨਹੀਂ ਦਿੱਤਾ।
ਹੂੰ
ਜਦੋਂ ਹਨੇਰੀ ਚੱਲੀ ਤਾਂ ਉਹ ਕਵਰੇਜ ਕਰ ਰਿਹਾ ਸੀ। ਉਸ ਦੌਰਾਨ ਇੱਕ ਗਲਿਆ ਹੋਇਆ ਜਿਹੜਾ ਕਾਰਪੋਰੇਸ਼ਨ ਦਾ ਇੱਕ ਪਿੱਲਰ ਸੀ, ਖੜਾ ਸੀ, ਉਹ ਗਿਰ ਗਿਆ ਉਹਦੇ ਉੱਤੇ, ਸਿਰ ਦੇ ਉੱਤੇ, ਤੇ ਉਸ ਦੀ ਮੌਤ ਹੋ ਗਈ।
ਮੈਨੂੰ ਕਿਸੇ ਨੇ ਆਖਿਆ ਤਾਂ ਮੈਂ ਡੀਸੀ ਸਾਹਿਬ ਕੋਲ ਬੇਨਤੀ ਕੀਤੀ, ਉਹ ਕਹਿੰਦੇ ਪਹਿਲਾਂ ਤੁਸੀਂ ਉਹਨਾਂ ਨੂੰ ਸੰਬੰਧਿਤ ਅਫਸਰਾਂ ਨੂੰ ਪੁੱਛ ਲਓ ਤੇ ਨਹੀਂ ਚੱਕਦੇ ਤਾਂ ਮੈਂ ਫਰਦਰ ਕਾਰਵਾਈ ਕਰਾਂਗਾ।
ਹੂੰ ਹੂੰ
ਦੇਖੋ, ਜਦੋਂ ਜਿੱਥੇ ਆਪਾਂ ਇੱਕ ਮੇਨ ਡੀਸੀ ਸਾਹਿਬ ਇੱਥੇ ਹੈ, ਐਸਡੀਐਮ ਆਫਿਸ ਇੱਥੇ ਹੈ, ਐਸਐਸਪੀ ਸਭ, ਹਰ ਡਿਪਾਰਟਮੈਂਟ ਇੱਥੇ ਬੈਠਾ ਹੈ। ਤੁਸੀਂ ਦੇਖੋ, ਉੱਥੇ ਚੀਜ਼ਾਂ ਦਾ ਧਿਆਨ ਨਹੀਂ ਰੱਖਿਆ ਜਾਂਦਾ ਤਾਂ ਬਾਹਰ ਦਾ ਹਾਲ ਤਾਂ ਤੁਹਾਨੂੰ ਵੀ ਪਤਾ ਹੋਊਗਾ ਵੀ ਕੀ ਹੋ ਰਿਹਾ ਹੋਊਗਾ।
ਡੀਸੀ ਸਾਹਿਬ ਨੂੰ ਇਹੀ ਬੇਨਤੀ ਕੀਤੀ ਵੀ ਡੀਸੀ ਸਾਹਿਬ ਦੇਖੋ, ਤੁਹਾਡੇ ਹੁਕਮਾਂ ਦੀ ਇਹ ਉਲੰਘਣਾ ਕਰ ਰਿਹਾ। ਮੈਂ ਕੱਲ੍ਹ ਦੋਸਤ ਨਾਲ ਗੱਲ ਕੀਤੀ, ਉਹਨੇ ਟਾਲ ਮਟੋਲ ਕਰਕੇ ਮੈਨੂੰ ਫੇਰ ਟਾਲਤਾ।
ਹਾਂ
ਇਹ ਨਹੀਂ ਆਖਿਆ ਕਿ ਜੇ ਮੇਰੀ ਡਿਊਟੀ ਨਹੀਂ, ਮੈਂ ਆਪਣੀ ਥਾਂ ਤੇ ਕਿਸੇ ਹੋਰ ਬੰਦੇ ਨੂੰ ਭੇਜ ਦਿੰਦਾ।
ਹਾਂ
ਤਾਂ ਮੈਂ ਕਹਿੰਦਾ ਸਾਡੇ ਕੋਲ ਰਿਕਾਰਡ ਹੈ ਜੀ, ਜਿਹੜੇ ਅਸੀਂ ਫੋਨ ਮਾਰੇ ਨੇ, ਫੋਰੈਸਟ ਡਿਪਾਰਟਮੈਂਟ ਨੂੰ ਮਾਰੇ, ਪੁੱਡਾ ਨੂੰ ਮਾਰੇ। ਈਵਨ ਹੋਰ ਮੈਂ ਤੁਹਾਨੂੰ ਦੱਸਦਾ, ਸਿਕਿਉਰਿਟੀ ਜਿਹੜੀ ਇੱਥੇ ਸਿਕਿਉਰਿਟੀ ਹੈ ਨਾ, ਖਾਨ ਸਾਹਿਬ ਜਿਹੜੇ ਕੀ ਕਹਿੰਦੇ ਅਸੀਂ ਸਿਕਿਉਰਿਟੀ ਦੇ ਇੰਚਾਰਜ ਹੈ, ਉਹਨਾਂ ਨੂੰ ਮੈਂ 4 ਵਾਰ ਫੋਨ ਕਰ ਲਿਆ। ਉਹ ਕਹਿੰਦੇ ਨੇ ਜੀ ਅੱਗੇ ਜਿਹਨੂੰ ਵੀ ਫੋਨ ਕਰੋ, ਅੱਗੇ ਕਰੋ, ਅੱਗੇ ਕਰੋ, ਅੱਗੇ ਕਰੋ। ਸਾਰਾ ਕੁਝ ਇਹ ਇੱਦਾਂ ਹੀ ਚੱਲੀ ਜਾ ਰਿਹਾ ਜੀ।
ਜਦੋਂ ਕੋਈ ਘਟਨਾ ਵਾਪਰ ਜਾਂਦੀ ਹੈ, ਸੱਪ ਲੰਘ ਜਾਂਦਾ, ਫਿਰ ਲਕੀਰ ਮਾਰਦੇ ਆ, ਠੀਕ ਆ, ਹੁਣ ਅਸੀਂ ਕੀਤਾ ਜੀ। ਜਦੋਂ ਕਿਤੇ ਪੈਸੇ ਜਾਂ ਹੋਰ ਗੱਲ ਹੁੰਦੀ ਹੈ, ਉੱਥੇ ਕਹਿੰਦੇ ਸਾਡਾ ਰਾਈਟ ਹੈ ਜੀ।
ਮਤਲਬ ਜਿੱਥੋਂ ਕੁਛ ਉਹੀ ਲੈਣਾ ਦੇਣ ਦੀ ਗੱਲ ਬਣਦੀ ਹੈ, ਉੱਥੇ ਸਾਰੇ ਪਹੁੰਚ ਜਾਂਦੇ ਨੇ ਵੀ ਸਾਨੂੰ ਵੀ ਭੋਰਾ ਮਿਲ ਜੇ, ਸਾਨੂੰ ਵੀ।
ਹਾਂਜੀ
ਜਿੱਥੇ ਕੰਮ ਕਰਨਾ ਪੈ ਜੇ ਉੱਥੇ ਇੱਕ ਦੂਜੇ ਦੇ ਮੋਢਿਆਂ ਤੇ ਸੁੱਟਦੇ ਆ।
ਹਾਂਜੀ, ਉੱਥੇ ਹਾਂਜੀ।
ਸਾਰਾ ਕੁਝ ਇਹ ਸਰਕਾਰ ਦੇ ਪਿੱਛੇ ਲੱਗ ਕੇ ਹੋਇਆ ਹੋਇਆ ਜਿਹਨਾਂ ਦਾ ਅਫਸਰ, ਜਿਹੜੀ ਅਫਸਰਸ਼ਾਹੀ ਆ, ਉਹ ਹੁਣ ਵਿਕਾਊ ਹੋਈ ਵੀ ਹੈ, ਸਰਕਾਰ ਦੀ ਵਿਕਾਊ ਹੋਈ ਵੀ ਹੈ, ਹੋਰ ਕੁਝ ਨਹੀਂ ਹੈ ਜੀ।
ਡਾਕਟਰ ਸਤਵੰਤ ਸਿੰਘ ਮੋਹੀ ਸਾਬਕਾ ਮੈਂਬਰ ਨੇ, ਦੂਜਾ ਮੈਂ ਕਿਹਾ ਜਦ ਪਹਿਲਾਂ ਆਈਜੀ ਸਾਹਿਬ ਦੀ ਕੰਧ ਸੀ, ਦੋਨਾਂ ਦੀ ਕੰਧ ਦੇ ਦਰਖਤ ਆਸਰੇ ਖੜਿਆ, ਉੱਥੇ ਭਿਖਾਰੀ ਹੁੰਨੇ ਆ, ਰਾਤ ਨੂੰ ਸੌਂਦੇ ਵੀ ਉੱਥੇ ਆ।
ਹਾਂ,
ਉੱਥੇ ਪਬਲਿਕ ਆਮ ਰੂਟੀਨ ਚ ਆਉਂਦੀ ਜਾਂਦੀ ਹੈ।
ਸਪਾਰਕਿੰਗ ਹੋਈ ਸੀ। ਇਹ ਸਪਾਰਕਿੰਗ ਜੇ ਸਾਡੇ ਇੱਥੇ ਮਤਲਬ ਇੱਥੇ ਸਵੀਪਰ ਨਾ ਹੁੰਦੇ, ਉਹਨਾਂ ਨੇ ਮਤਲਬ ਇਹਨੂੰ ਰੋਕਿਆ ਜਾਂ ਇਹਨੂੰ ਖੜ੍ਹਾ ਕਰਿਆ, ਉਹਨਾਂ ਕਰਕੇ ਬਚ ਗਿਆ। ਇੰਨੀ ਸਪਾਰਕਿੰਗ ਹੋ ਗਈ ਸੀ ਵੀ ਕੁਛ ਤਾਰਾਂ ਸਾਨੂੰ ਬਿਜਲੀ ਬੋਰਡ ਨੂੰ ਸਾਨੂੰ 112 ਨੰਬਰ 'ਤੇ ਫੋਨ ਕਰਨਾ ਪਿਆ police ਨੂੰ ਵੀ ਸਾਡੀ ਦੇਖੋ ਤਾਰਾਂ ਕਿਵੇਂ ਟੁੱਟ ਗਈਆਂ ਇਹਦੇ ਕਰਕੇ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ The Aone Media। ਦੋਸਤੋ, ਗੱਲਬਾਤ ਕਰਦੇ ਹਾਂ ਆਪਾਂ ਪਟਿਆਲੇ ਸ਼ਹਿਰ ਦੀ। ਪਿਛਲੇ ਦਿਨੀ ਇੱਕ ਬੜਾ ਦੁਖਦ ਘਟਨਾ ਹੋਈ ਸੀ ਪਟਿਆਲੇ ਦੇ ਵਿੱਚ। ਇੱਕ ਪੱਤਰਕਾਰ, ਪੁਰਾਣੇ ਪੱਤਰਕਾਰ, ਸੀਨੀਅਰ ਪੱਤਰਕਾਰ ਜੋ ਅਲੱਗ-ਅਲੱਗ ਚੈਨਲਾਂ ਲਈ ਉਹਨਾਂ ਨੇ ਕੰਮ ਕੀਤਾ, ਅਵਿਨਾਸ਼ ਕੰਬੋਜ। ਉਹ ਤੁਸੀਂ ਸਾਰਿਆਂ ਨੂੰ ਪਤਾ, ਸਾਡੇ ਪੱਤਰਕਾਰ ਭਾਈਚਾਰੇ ਨੂੰ ਪਤਾ, ਆਮ ਲੋਕਾਂ ਨੂੰ ਵੀ ਪਤਾ ਵੀ ਇੱਕ ਹਾਦਸਾ ਹੋਇਆ, ਖੰਭਾ ਡਿੱਗਿਆ ਉਹਨਾਂ ਦੇ ਉੱਤੇ, ਔਨ ਡਿਊਟੀ ਉਹ ਖਬਰ ਕਵਰ ਕਰਨ ਜਾ ਰਹੇ ਸੀ ਤੇ ਖੰਭਾ ਡਿੱਗ ਕੇ ਉਹਨਾਂ ਦੀ ਮੌਤ ਹੋ ਗਈ ਸੀ। ਉਸ ਤੋਂ ਬਾਅਦ ਪੱਤਰਕਾਰ ਭਾਈਚਾਰਾ ਇਕੱਠਾ ਹੋਇਆ, ਉਹਦੇ ਹੱਕ 'ਚ ਜਿਹੜੀ ਆਵਾਜ਼ ਚੁੱਕੀ ਵੀ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਈ, ਤਾਂ ਉੱਥੇ ਮੰਤਰੀ ਵੀ ਆਏ, MLA ਚੁਣੇ ਹੋਏ ਆਏ ਤੇ ਕੁਝ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਵੀ ਆਏ ਤੇ ਉਹਨਾਂ ਨੇ ਕਿਹਾ ਵੀ ਜੋ ਇਹ ਅਣਗਹਿਲੀ ਸੀਗੀ ਨਗਰ ਕੌਂਸਲ, ਜਿਹਨੂੰ ਆਪਾਂ ਕਹਿੰਦੇ ਆ ਸਾਡੇ ਕਾਰਪੋਰੇਸ਼ਨ ਆ ਪਟਿਆਲਾ ਦੇ ਵਿੱਚ, ਕਾਰਪੋਰੇਸ਼ਨ ਦੇ ਅਧਿਕਾਰੀਆਂ ਦੀ, ਉਹ ਖੰਭਾ ਇੰਨਾ ਕਮਜ਼ੋਰ ਸੀ ਕਿਸੇ ਵੀ ਵਕਤ ਮਤਲਬ ਹਾਦਸਾ ਹੋ ਸਕਦਾ ਸੀ। ਉਹ ਹਾਦਸਾ ਹੋ ਗਿਆ, ਇੱਕ ਨੌਜਵਾਨ ਪੱਤਰਕਾਰ ਜਿਹੜਾ ਆਪਣੀ ਜਾਨ ਗਵਾ ਬੈਠਾ। ਉਸ ਤੋਂ ਬਾਅਦ ਪਟਿਆਲਾ DC ਨੇ ਜਿਹੜੇ ਹੁਕਮ ਕੀਤੇ ਵੀ ਕਿਤੇ ਵੀ ਕੋਈ ਦਰਖਤ ਡਿੱਗਣ ਵਾਲਾ ਹੈ ਜਾਂ ਕੋਈ ਇਦਾਂ ਦਾ ਖੰਭਾ ਹੈ ਜਿਹਦੇ ਨਾਲ ਕੋਈ ਹਾਦਸਾ ਹੋ ਸਕਦਾ ਹੈ, ਤਾਂ ਉਹ ਤੁਰੰਤ ਉੱਥੇ ਐਕਸ਼ਨ ਲਿਆ ਜਾਵੇ। ਤਾਂ ਉਹ ਸਾਰੀ ਮਤਲਬ ਪ੍ਰਸ਼ਾਸਨਿਕ ਜਿਹੜੇ ਅਧਿਕਾਰੀ ਨੇ ਉਹ ਕਾਰਵਾਈ ਕਰਨਗੇ ਵੀ ਤਾਂ ਜੋ ਅਣਸੁਖਾਵੀਂ ਘਟਨਾ ਕੋਈ ਹੋਰ ਨਾ ਵਾਪਰੇ। ਪਰ ਜੇ ਆਪਾਂ ਗੱਲ ਕਰੀਏ ਪਟਿਆਲੇ ਦੇ ਨਾਲ ਪੰਜਾਬ ਦੀ ਗੱਲ ਕਰਦੇ ਹਾਂ, ਕਿਤੇ ਤਾਰਾਂ ਢਿੱਲੀਆਂ ਨੇ, ਕਿਤੇ ਦਰਖਤ ਡਿੱਗ ਜਾਂਦੇ ਨੇ, ਮਤਲਬ ਜਿੱਥੇ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਧਿਆਨ 'ਚ ਆਪਾਂ ਇਦਾਂ ਦੀ ਕੋਈ ਚੀਜ਼ ਲਿਆਉਂਦੇ ਆ ਤਾਂ ਸਾਰੇ ਆਪਣਾ ਹੱਥ ਪਿੱਛੇ ਖਿੱਚਦੇ ਨਜ਼ਰ ਆਉਂਦੇ ਆ। ਜੇ ਕਿਤੇ ਕੋਈ ਬੰਦਾ ਆਪਣੀ ਕੋਈ ਬਿਲਡਿੰਗ ਬਣਾ ਰਿਹਾ ਜਾਂ ਕੋਈ ਕਲੋਨੀ ਕੱਟਦਾ, ਜਿੱਥੋਂ ਮਤਲਬ ਮਾਲ ਬਣਨਾ, ਪੈਸੇ ਬਣਨੇ ਹੁੰਦੇ ਨੇ, ਉੱਥੇ ਸਾਰੇ ਮਹਿਕਮੇ ਪਹੁੰਚ ਜਾਂਦੇ ਨੇ ਵੀ ਇਹ ਸਾਡੀ ਜੁਰੀਡਿਕਸ਼ਨ ਦੇ ਅੰਡਰ ਹੈ, ਸਾਡੀ ਦੇ ਹੈ। ਜਿੱਥੇ ਕਿਤੇ ਇਹਨਾਂ ਨੂੰ ਕੰਮ ਕਰਨਾ ਪੈ ਜੇ ਤਾਂ ਉੱਥੇ ਸਾਰੇ ਮਹਿਕਮੇ ਪਿੱਛੇ ਹੋ ਜਾਂਦੇ ਆ ਵੀ ਇਹ ਫਲਾਣੇ ਅਧਿਕਾਰੀ ਦੇ ਜੁਰੀਡਿਕਸ਼ਨ ਚ ਆਉਂਦਾ ਹੈ ਜਾਂ ਫਲਾਣੇ ਦੇ ਆਉਂਦਾ। ਇਹ ਮੈਂ ਗੱਲ ਅੱਜ ਮੁੱਦਾ ਇਸ ਲਈ ਕਰ ਰਿਹਾ ਕਿਉਂਕਿ ਪਟਿਆਲੇ ਦੇ ਵਿੱਚ ਜੋ ਇੱਕ ਅਹਿਮ ਹੁਣ ਗੱਲਬਾਤ ਫੇਰ ਉੱਠੀ ਹੈ, ਕਈ ਜਗ੍ਹਾ ਤੇ ਦਰਖਤ ਡਿੱਗੇ ਹੋਏ ਨੇ, ਉਹਦੇ ਵਿੱਚ ਜੋ ਮਿਨੀ ਸੈਕਟਰੀਏਟ ਜਿੱਥੇ ਡੀਸੀ ਸਾਹਿਬ ਖੁਦ ਬੈਠਦੇ ਨੇ, ਐਸਐਸਪੀ ਸਾਹਿਬ ਬੈਠਦੇ ਨੇ, ਹੋਰ ਵੀ ਅਧਿਕਾਰੀ, ਐਸਡੀਐਮ, ਏਡੀਸੀ ਸਾਰੇ ਬੈਠਦੇ ਨੇ, ਸਾਹਮਣੇ ਜਿੱਥੇ ਜਨ ਸਹਾਇਤਾ ਕੇਂਦਰ ਬਣੇ ਹੋਏ ਨੇ, ਜਿਹਨਾਂ ਨੂੰ ਆਪਾਂ ਬੂਥ ਕਹਿੰਦੇ ਆ, ਉੱਥੇ ਇੱਕ ਦਰਖਤ ਡਿੱਗਿਆ ਹੋਇਆ, ਉਹਦੀ ਸਾਡੀ ਧਿਆਨ ਦੇ ਵਿੱਚ ਲਿਆਂਦਾ ਸਾਡੇ ਪੱਤਰਕਾਰ ਨੇ। ਤੇ ਇਸੇ ਤਰ੍ਹਾਂ ਖੰਡਾ ਚੌਂਕ ਦੇ ਨੇੜੇ ਇੱਕ ਵੱਡਾ ਦਰਖਤ ਡਿੱਗਿਆ ਹੋਇਆ। ਮਤਲਬ ਉਹ ਜਿਹੜੀ ਵਿਸ਼ਾ ਪੱਤਰਕਾਰ ਪਟਵਾਰੀ ਸਾਹਿਬ ਨੇ ਜਿਹੜੀ ਗੱਲਬਾਤ ਕੀਤੀ, ਡੀਸੀ ਸਾਹਿਬ ਦੇ ਧਿਆਨ 'ਚ ਵੀ ਲਿਆਂਦਾ, ਹੋਰ ਅਧਿਕਾਰੀਆਂ ਦੇ ਵੀ, ਵੀ ਕਿਉਂ ਨਹੀਂ ਭਾਈ ਇਹਨਾਂ ਨੂੰ ਚੁੱਕਦੇ, ਜਦੋਂ ਹਾਦਸਾ ਵਾਪਰ ਗਿਆ ਤਾਂ ਫਿਰ ਪਿੱਛੇ ਹੱਥ ਮਲਦੇ ਆਪਾਂ ਰਹਿ ਜਾਂਦੇ ਆ। ਪੂਰੀ ਗੱਲਬਾਤ ਲਈ ਪਟਵਾਰੀ ਜੀ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਦੇ ਆ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ
ਪਟਵਾਰੀ ਸਾਹਿਬ, ਸਾਰੀ ਗੱਲਬਾਤ ਆਪਣੀ ਹੋਈ ਹੈ ਪਹਿਲਾਂ ਵੀ, ਮੈਂ ਦਰਸ਼ਕਾਂ ਨੂੰ ਵੀ ਦੱਸਤੀ ਹੈ, ਸਰਕਾਰ ਤੱਕ ਵੀ ਪਹੁੰਚੂਗੀ।
ਜੀ।
ਤੇ ਕੀ ਗੱਲ, ਜਿਹੜੇ ਦਰਖਤ ਕਦੋਂ ਦੇ ਡਿੱਗੇ ਹੋਏ ਨੇ, ਕਿਹਦੇ ਤੁਸੀਂ ਧਿਆਨ ਚ ਲਿਆਂਦਾ, ਕੋਈ ਐਕਸ਼ਨ ਕਿਉਂ ਨਹੀਂ ਲਿਆ ਜਾ ਰਿਹਾ, ਇਹ ਚੁੱਕੇ ਕਿਉਂ ਨਹੀਂ ਜਾ ਰਹੇ?
ਜੀ ਸਰ, ਪਹਿਲਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਜੀ।
ਤੇ ਇਹ ਥੋੜੇ ਦਿਨ ਦੀ ਗੱਲ ਹੈ ਜੀ, ਇੱਕ ਦਰਖਤ ਇੱਥੇ ਬਹੁਤ ਚਿਰ ਤੋਂ ਡਿੱਗਿਆ ਹੋਇਆ, ਜੋ ਕਿ ਆਪਣੀ ਜੜ ਛੱਡ ਕੇ ਦੂਜੇ ਦਰਖਤ ਦੇ ਆਸਰੇ ਖੜਿਆ ਹੈਗਾ ਇੱਕ ਪਾਸੇ,
ਮਿਨੀ ਸੈਕਟਰੀਏਟ ਦੇ ਸਾਹਮਣੇ ਜਿੱਥੇ ਬੂਥ ਬਣੇ ਹੋਏ ਨੇ,
ਮਿਨੀ ਸੈਕਟਰੀਏਟ ਦੇ ਪਿੱਛੇ ਜਾ ਕੇ ਬੂਥ ਦੇ ਵਿੱਚ ਜੀ, ਬੂਥਾਂ ਦੇ ਵਿੱਚ ਉੱਥੇ ਥੱਲੇ ਸਕੂਟਰ ਮੋਟਰਸਾਈਕਲ ਵੀ ਖੜਦੇ ਆ, ਪਬਲਿਕ ਵੀ ਆਉਂਦੀ ਜਾਂਦੀ ਹੈ, ਬੱਚੇ ਵੀ ਹੁੰਦੇ ਆ।
ਹੂੰ ਹੂੰ ਜੀ,
ਜੋ ਪਹਿਲੀ ਘਟਨਾ ਜਿਸ ਤਰ੍ਹਾਂ ਸਾਡੇ ਅਵਿਨਾਸ਼ ਕੰਬੋਜ ਪੱਤਰਕਾਰ ਨਾਲ ਵਾਪਰੀ ਹੋਈ ਜੀ, ਨਾ ਵਾਪਰੇ, ਇਸ ਕਰਕੇ ਡੀਸੀ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ ਕਿ ਪਟਿਆਲਾ ਹਦੂਦ ਅੰਦਰ ਅਗਰ ਕੋਈ ਵੀ ਪਿੱਲਰ, ਕੋਈ ਦਰਖਤ, ਕੋਈ ਬਿਲਡਿੰਗ ਇਹੀ ਜਿਹੀ ਹੈ ਡਿੱਗਣ ਵਾਲੀ, ਤਾਂ ਉਸ ਨੂੰ ਧਿਆਨ ਉਹੀ ਡਿਪਾਰਟਮੈਂਟ ਜਿਹਦੇ ਅਧੀਨ ਹੈ ਤਾਂ ਉਹਨੂੰ ਫਰਦਰ ਖਤਮ ਕਰੇਗਾ।
ਹਾਂ ਹਾਂ
ਪਰ ਅਫਸੋਸ ਦੀ ਗੱਲ, ਅਸੀਂ ਪੁੱਡਾ ਦੇ ਕਈ ਅਧਿਕਾਰੀਆਂ ਨੂੰ ਬੇਨਤੀ ਕਰ ਚੁੱਕੇ, ਪਰ ਉਹਨਾਂ ਨੇ ਹੁਣ ਤੱਕ ਦਰਖਤ ਵੱਲ ਧਿਆਨ ਨਹੀਂ ਦਿੱਤਾ।
ਹੂੰ
ਤੇ ਇਸ ਸੰਬੰਧੀ ਮੈਨੂੰ ਕਿਸੇ ਨੇ ਆਖਿਆ ਤਾਂ ਮੈਂ ਡੀਸੀ ਸਾਹਿਬ ਕੋਲ ਬੇਨਤੀ ਕੀਤੀ, ਉਹ ਕਹਿੰਦੇ ਪਹਿਲਾਂ ਤੁਸੀਂ ਉਹਨਾਂ ਨੂੰ ਸੰਬੰਧਿਤ ਅਫਸਰਾਂ ਨੂੰ ਪੁੱਛ ਲਓ ਤੇ ਨਹੀਂ ਚੱਕਦੇ ਤਾਂ ਮੈਂ ਫਰਦਰ ਕਾਰਵਾਈ ਕਰਾਂਗਾ।
ਹੂੰ ਹੂੰ
ਸੋ ਇਹ ਹੈ ਵੀ ਇਹ ਦਰਖਤ ਡਿੱਗਣ ਵਾਲਾ ਹੈਗਾ। ਅਸੀਂ ਡੀਸੀ ਸਾਹਿਬ ਨੂੰ ਇਹੀ ਬੇਨਤੀ ਕੀਤੀ ਵੀ ਡੀਸੀ ਸਾਹਿਬ ਦੇਖੋ, ਤੁਹਾਡੇ ਹੁਕਮਾਂ ਦੀ ਇਹ ਉਲੰਘਣਾ ਕਰ ਰਿਹਾ ਮਹਿਕਮਾ। ਮੈਂ ਕੱਲ੍ਹ ਦੋਸਤ ਨਾਲ ਗੱਲ ਕੀਤੀ, ਉਹਨੇ ਟਾਲ ਮਟੋਲ ਕਰਕੇ ਮੈਨੂੰ ਫੇਰ ਟਾਲਤਾ।
ਹਾਂ
ਇਹ ਨਹੀਂ ਆਖਿਆ ਕਿ ਜੇ ਮੇਰੀ ਡਿਊਟੀ ਨਹੀਂ, ਮੈਂ ਆਪਣੀ ਥਾਂ ਤੇ ਕਿਸੇ ਹੋਰ ਬੰਦੇ ਨੂੰ ਭੇਜ ਦਿੰਦਾ।
ਹਾਂ
ਪਰ ਇਹ ਜਦੋਂ ਤੁਹਾਡੇ ਵਾਲੀ ਗੱਲ, ਜਦੋਂ ਕੋਈ ਘਟਨਾ ਵਾਪਰ ਜਾਂਦੀ ਹੈ, ਸੱਪ ਲੰਘ ਜਾਂਦਾ ਫੇਰ ਲਕੀਰ ਮਾਰਦੇ ਆ ਠੀਕ ਆ ਹੁਣ ਅਸੀਂ ਕੀਤਾ ਜੀ। ਜਦੋਂ ਕਿਤੇ ਪੈਸੇ ਜਾਂ ਹੋਰ ਗੱਲ ਹੁੰਦੀ ਹੈ, ਉੱਥੇ ਕਹਿੰਦੇ ਸਾਡਾ ਰਾਈਟ ਹੈ ਜੀ।
ਮਤਲਬ ਜਿੱਥੋਂ ਕੁਛ ਉਹੀ ਲੈਣਾ ਦੇਣ ਦੀ ਗੱਲ ਬਣਦੀ ਹੈ, ਉੱਥੇ ਸਾਰੇ ਪਹੁੰਚ ਜਾਂਦੇ ਨੇ ਵੀ ਸਾਨੂੰ ਵੀ ਭੋਰਾ ਮਿਲ ਜੇ, ਸਾਨੂੰ ਵੀ।
ਹਾਂਜੀ ਹਾਂਜੀ, ਉੱਥੇ ਹਾਂਜੀ, ਉੱਥੇ ਕਹਿੰਦੇ ਮੇਰੀ
ਜਿੱਥੇ ਕੰਮ ਕਰਨਾ ਪੈ ਜੇ ਉੱਥੇ ਇੱਕ ਦੂਜੇ ਦੇ ਮੋਢਿਆਂ ਤੇ ਸੁੱਟਦੇ ਆ। ਤੇ ਦੂਸਰਾ ਦਰਖਤ ਤੁਸੀਂ ਜਿਹੜਾ ਖੰਡਾ ਚੌਂਕ ਦੇ ਨੇੜੇ ਕਹਿੰਦੇ, ਉਹਦੀ ਵੀ ਆਪਾਂ ਚਰਚਾ ਕਰਨੀ ਆ, ਉਹ ਕਿੱਥੇ ਆ, ਤਾਂ ਜੋ ਸਾਡੇ ਪ੍ਰਸ਼ਾਸਨ ਨੂੰ ਪਤਾ ਲੱਗ ਜੇ, ਕਿਉਂਕਿ ਉਦਾਂ ਤਾਂ ਇਹਨਾਂ ਨੂੰ ਦਿਖਦਾ ਨਹੀਂ, ਸ਼ਾਇਦ ਆਪਣੇ ਕਹੇ ਤੋਂ ਦਿਖ ਜੇ।
ਉਹ ਜੀ ਵੈਸੇ ਬੜੇ ਬੜੇ ਅਫਸੋਸ ਦੀ ਗੱਲ ਹੈ, ਉਹ ਬੜੇ ਅਫਸੋਸ ਦੀ ਗੱਲ ਹੈ, ਦੋ ਪੰਜਾਬ ਦੀਆਂ ਅਹਿਮ ਹਸਤੀਆਂ ਦੀ ਕੰਧ ਦੇ ਉੱਤੇ ਜਿਸ ਤਰ੍ਹਾਂ ਇੱਥੇ ਇੱਕ ਦਰਖਤ ਹੈ, ਉਹ ਇੱਕ ਪੀਪੀਐਸ ਡਾਕਟਰ ਸਤਵੰਤ ਸਿੰਘ ਮੋਹੀ ਸਾਬਕਾ ਮੈਂਬਰ ਨੇ, ਦੂਜਾ ਮੇਰੇ ਖਿਆਲ ਤੋਂ ਪਹਿਲਾਂ ਆਈਜੀ ਸਾਹਿਬ ਦੀ ਕੰਧ ਸੀ, ਦੋਨਾਂ ਦੀ ਕੰਧ ਦੇ ਦਰਖਤ ਆਸਰੇ ਖੜਿਆ, ਉੱਥੇ ਭਿਖਾਰੀ ਹੁੰਨੇ ਆ, ਰਾਤ ਨੂੰ ਸੌਂਦੇ ਵੀ ਉੱਥੇ ਆ।
ਹੂੰ ਹਾਂ ਹੂੰ
ਉੱਥੇ ਪਬਲਿਕ ਆਮ ਰੂਟੀਨ ਚ ਆਉਂਦੀ ਜਾਂਦੀ ਹੈ, ਗੁਰਦੁਆਰੇ ਸਾਹਿਬ ਵੀ ਆਉਂਦੀ ਜਾਂਦੇ ਹਨੇਰੇ ਸਵੇਰੇ, ਪਰ ਪ੍ਰਸ਼ਾਸਕ ਦੇ ਹੁਕਮਾਂ ਦੀ ਮਹਿਕਮਾ ਉਲੰਘਣਾ ਕਰ ਰਿਹਾ।
ਹੂੰ ਜੀ ਹੂੰ
ਜਦੋਂ ਕਿ ਜਿਹੜਾ ਦਰਖਤ ਉੱਥੇ ਦਿਖਾਇਆ ਗਿਆ, ਉਹਦੇ ਇੱਕ ਨੰਬਰ ਵੀ ਲੱਗਿਆ ਹੋਇਆ, ਉਹ ਹੋ ਸਕਦਾ ਜੰਗਲਾਤ ਮਹਿਕਮੇ ਦਾ ਹੋਵੇ। ਪਰ ਜਿਹੜਾ ਮਿਨੀ ਸੈਕਟਰੀਏਟ ਦਾ, ਇਹਨਾਂ ਨੇ ਜੇਈ ਸਾਹਿਬ ਨੇ ਕਿਹਾ ਕਿ ਇਹ ਸਾਡੀ ਜੁਰਿਸਡਿਕਸ਼ਨ ਨਹੀਂ ਆਉਂਦਾ, ਇਹ ਤਾਂ ਫੁੱਲ ਬੂਟੇ ਵਾਲੇ ਜਾਂ ਹੋਰ ਕਿਸੇ ਡਿਪਾਰਟਮੈਂਟ 'ਚ ਆਉਂਦਾ। ਹੁਣ ਜੇ ਅਸੀਂ ਇਹਤੇ ਕੋਈ ਕਾਰਵਾਈ ਕਰਦੇ ਹਾਂ, ਫਿਰ ਇਹ ਸਾਡੇ ਜੁਰਮਾਨਾ ਲਾਉਂਦੇ ਕਿ ਤੁਸੀਂ ਸਾਡੀ ਪਰਮਿਸ਼ਨ ਕਿਉਂ ਨਹੀਂ ਦਿੱਤੀ।
ਹੂੰ ਜੀ, ਮਤਲਬ ਕਹਿਣ ਦਾ ਮਤਲਬ ਇਹ ਹੈ, ਜੇ ਤਾਂ ਤੁਸੀਂ ਉੱਥੇ ਕੋਈ ਆਪਣੇ ਤੌਰ ਤੇ ਕੋਈ ਕਾਰਵਾਈ ਕਰਦੇ ਹੋ ਜਾਂ ਉੱਥੇ ਕੋਈ ਫੰਕਸ਼ਨ ਕਰਨਾ ਹੈ ਜਾਂ ਕੋਈ ਦਰਖਤ ਲਾਉਣਾ ਹੈ ਜਾਂ ਕੋਈ ਗਿਰਿਆ ਹੋਇਆ ਆਪ ਚੁੱਕਦੇ ਹੋ, ਤਾਂ ਇਹ ਮਹਿਕਮਾ ਉਸੇ ਟਾਈਮ ਤੁਰੰਤ ਪਹੁੰਚ ਜਾਂਦਾ ਹੋਣਾ ਪੂਡਾ ਵਾਲੇ।
ਹਾਂਜੀ, ਜੇ ਅਸੀਂ ਇੱਕ ਇੱਟ ਵੀ ਲਾ ਦਿੰਦੇ ਹਾਂ ਤਾਂ ਇੱਥੇ ਜਿਹੜੇ ਜਿੰਨੇ ਵੀ ਸਿਕਿਉਰਿਟੀ ਗਾਰਡ ਆ, ਉਹ ਆ ਕੇ 1 ਮਿੰਟ 'ਚ ਉੱਥੇ ਰਿਪੋਰਟ ਦੇ ਦਿੰਦੇ ਆ।
ਇਹ ਸਿਕਿਉਰਿਟੀ ਗਾਰਡ ਕਿਹੜੇ ਕਿਹੜੇ ਮਹਿਕਮੇ ਦੇ ਸਿਕਿਉਰਿਟੀ ਗਾਰਡ ਜੀ?
ਜੇ ਪੁੱਡਾ ਦੇ ਇਹਨਾਂ ਨੂੰ ਵੀ ਭੇਜਿਆ, ਮੂਵੀਆਂ ਮੰਗੀਆਂ ਸੀ, ਅਸੀਂ ਉਹ ਭੇਜਤੀਆਂ, ਉਹਨਾਂ ਦਾ ਕੋਈ ਕਿਸੇ ਦਾ ਰਿਪਲਾਈ ਨਹੀਂ ਆਇਆ।
ਹੂੰ
ਤਾਂ ਅੱਜ ਘੱਟੋ ਘੱਟ 24-25 ਘੰਟੇ ਹੋ ਚੁੱਕੇ। ਇਸ ਤੋਂ ਇਲਾਵਾ ਜੇ ਅਸੀਂ ਇੱਥੇ ਦੋ ਵਾਰੀ ਧਾਰਮਿਕ ਪ੍ਰੋਗਰਾਮ ਕਰਾਉਂਦੇ ਹਾਂ, ਸਾਂਝਾ ਪ੍ਰੋਗਰਾਮ ਸਾਡੇ ਬੂਥਾਂ ਦੇ ਵਿੱਚ, ਸਿਕਿਉਰਿਟੀ ਵਾਲੇ ਕਹਿੰਦੇ ਜੇ ਪੁੱਡਾ ਸਾਨੂੰ ਪਰਮਿਸ਼ਨ ਦੇਗਾ ਤਾਂ ਤੁਸੀਂ ਕਰਨਾ, ਤੇ ਨਹੀਂ ਕਰਨਾ ਹੈਗਾ।
ਜੀ ਹਾਂ ਹੂੰ ਹੂੰ
ਸਾਨੂੰ ਧਾਰਮਿਕ ਪ੍ਰੋਗਰਾਮ ਕਰਨ ਵਾਸਤੇ ਵੀ ਪੁੱਡਾ ਦੀ ਇਜਾਜ਼ਤ ਦੀ ਲੋੜ ਪੈਂਦੀ ਹੈ।
ਜੀ। ਚਲੋ ਪਟਵਾਰੀ ਸਾਹਿਬ ਬਿਲਕੁਲ ਠੀਕ ਹੈ, ਜੇ ਕੋਈ ਕੰਮ ਕਰਨਾ ਕੁਛ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਮਨਜ਼ੂਰੀ ਲੈਣੀ ਬਣਦੀ ਹੈ, ਪਰ ਜਦੋਂ ਕੋਈ ਐਦਾਂ ਦਾ ਕੰਮ ਹੁੰਦਾ ਜਿੱਥੇ ਮੈਂ ਪਹਿਲਾਂ ਵੀ ਦੱਸ ਚੁੱਕਿਆ ਮਹਿਕਮੇ ਦੇ ਕਿਸੇ ਅਧਿਕਾਰੀ ਨੂੰ ਕੰਮ ਕਰਨਾ ਪੈ ਜੇ ਤਾਂ ਇੱਕ ਐ ਲੱਗਦਾ ਵੀ ਇਹਨਾਂ ਤੇ ਪਹਾੜ ਗਿਰ ਗਿਆ ਹੁੰਦਾ, ਉਧਰ ਨੂੰ ਕੋਈ ਮੂੰਹ ਨਹੀਂ ਕਰਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਹੋਰ ਡੀਸੀ ਸਾਹਿਬ ਤੱਕ ਕੀ ਕੀ ਪਹੁੰਚਾਉਣਾ, ਕੀ ਗੱਲ ਕਰਨੀ ਚਾਹੁੰਦੇ ਹੋ ਜੇ ਉਹਨਾਂ ਦੇ ਧਿਆਨ ਵਿੱਚ ਦੁਬਾਰਾ ਆਵੇ ਤਾਂ ਜੋ, ਕਿਉਂਕਿ ਤੁਹਾਨੂੰ ਕਿਹਾ ਤੁਸੀਂ ਸੰਬੰਧਿਤ ਅਧਿਕਾਰੀਆਂ ਨੂੰ ਗੱਲ ਕਰੋ, ਤਾਂ ਕਿਉਂ ਨਾ ਡੀਸੀ ਸਾਹਿਬ ਹੀ ਹੁਕਮ ਕਰ ਦੇਣ ਵੀ ਆਹ ਜਿਹਦੇ ਵੀ ਜੁਰਿਡਿਕਸ਼ਨ 'ਚ ਪੈਂਦਾ ਭਾਈ ਇਹਨੂੰ ਚੱਕ ਕੇ ਪਰਾਂ ਕਰੋ ਤਾਂ ਜੋ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ।
ਜੀ ਸਾਹਿਬ ਨੂੰ ਇਹੀ ਬੇਨਤੀ ਕਰਦੇ ਹਾਂ। ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੀ ਗੱਲਬਾਤ ਕਰਨ ਲਈ ਸ਼ੁਕਰੀਆ ਪਟਵਾਰੀ ਸਾਹਿਬ।
Thank you.
ਆਪਾਂ ਗੱਲਬਾਤ ਪਟਿਆਲੇ ਦੀ ਕਰ ਰਹੇ ਸੀ ਵੀ ਦਰਖਤ ਇਹ ਸਿਰਫ ਇਹ ਤਾਂ ਨਜ਼ਰ ਦੇ ਵਿੱਚ ਆਏ ਹੋਏ ਨੇ, ਇੱਕ ਪੱਤਰਕਾਰ ਨੇ ਧਿਆਨ ਚ ਲਿਆਂਦਾ। ਹੋਰ ਵੀ ਕਈ ਜਗ੍ਹਾ ਤੇ ਜਿਵੇਂ ਇਸ ਟਾਈਮ ਹਾਲਾਤ ਚੱਲਦੇ ਨੇ ਪੰਜਾਬ ਦੇ ਵਿੱਚ, ਬਾਰਿਸ਼ਾਂ ਹੋ ਰਹੀਆਂ ਨੇ, ਹੜ੍ਹ ਆ ਰਹੇ ਨੇ, ਬੜੇ ਦਰਖਤ ਗਿਰਦੇ ਨੇ, ਟੁੱਟਦੇ ਨੇ। ਉਹ ਟੁੱਟਣ ਤੋਂ ਬਾਅਦ ਪਰੇਸ਼ਾਨੀ ਹੈ ਜਿਹੜੀ ਆਮ ਜਨਤਾ ਨੂੰ ਹੁੰਦੀ ਹੈ ਤੇ ਉਹ ਦਰਖਤ ਡਿੱਗਣ ਨਾਲ ਕਿਸੇ ਨਾ ਕਿਸੇ ਦੀ ਮੌਤ ਹੋ ਜਾਂਦੀ ਹੈ, ਭਾਵੇਂ ਪਸ਼ੂ ਹੋਵੇ ਜਾਂ ਇਨਸਾਨ ਹੋਵੇ, ਤੇ ਉਹ ਘਾਟਾ ਮੁੜ ਕੇ ਪੂਰਾ ਨਹੀਂ ਹੁੰਦਾ। ਜੇ ਸਾਰਾ ਕੁਝ ਪਹਿਲਾਂ ਸੰਭਾਲਿਆ ਜਾਵੇ, ਪ੍ਰਸ਼ਾਸਨ ਸਮੇਂ ਸਿਰ ਜਾਗ ਜੇ ਧਿਆਨ ਦੇ ਦੇਵੇ, ਤਾਂ ਜਿੰਨੇ ਵੀ ਹਾਦਸੇ ਹੁੰਦੇ ਨੇ ਇਹਨਾਂ ਤੋਂ ਬਚਾਅ ਹੋ ਸਕਦਾ। ਪੱਤਰਕਾਰ ਦੀ ਗੱਲ ਕੀਤੀ ਹੈ, ਉਹਦੇ ਪਰਿਵਾਰ ਨੂੰ ਪੁੱਛ ਕੇ ਦੇਖੋ ਅੱਜ ਜਿਹਦੇ ਪਿੱਛੇ ਇੱਕ ਪੱਤਰਕਾਰ ਨੂੰ ਸੰਘਰਸ਼ ਵਿੱਢਣਾ ਪਿਆ, ਫੇਰ ਕੁਛ ਨਾ ਕੁਛ ਜਾ ਕੇ ਸਰਕਾਰ ਵੱਲੋਂ ਸਹਾਇਤਾ ਦਿੱਤੀ ਗਈ ਹੈ ਜਾਂ ਕੁਛ ਆਮ ਲੋਕਾਂ ਨੇ ਸਹਾਇਤਾ ਦਿੱਤੀ ਹੈ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਸਾਡੇ ਤਰਫੋਂ ਵੀ ਮੀਡੀਆ ਵੱਲੋਂ ਬੇਨਤੀ ਕਰਦੇ ਹਾਂ, ਜਿੱਥੇ ਵੀ ਕਿਤੇ ਆ ਦਰਖਤ ਜਿਹੜਾ ਮਿਨੀ ਸੈਕਟਰੀਏਟ ਦੇ ਬੂਥਾਂ ਦੇ ਵਿੱਚ ਡਿੱਗਿਆ ਹੋਇਆ ਜਾਂ ਖੰਡਾ ਚੌਂਕ ਤੇ ਡਿੱਗਿਆ ਹੋਇਆ, ਇਹਨਾਂ ਨੂੰ ਤੁਰੰਤ ਹਟਾਇਆ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਣਸੁਖਾਵੀਂ ਜਿਹੜੀ ਘਟਨਾ ਨਾ ਵਾਪਰੇ।